ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਰੋਹਿਤ ਬੰਸਲ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਰੋਹਿਤ ਜੀ, ਇਸ ਵਕਤ ਤੁਸੀਂ ਕਿੱਥੇ ਮੌਜੂਦ ਹੋ? ਕਿਹੋ ਜਿਹੇ ਹਾਲਾਤ ਵੇਖਣ ਨੂੰ ਮਿਲ ਰਹੇ ਨੇ? ਕਿਸਾਨ ਲਗਾਤਾਰ ਆਪਣੀਆਂ ਜੋ ਮੰਗਾਂ ਤੇ ਅੜੇ ਹੋਏ ਨੇ ਤੇ ਉੱਥੇ ਹੀ ਆਏ ਦਿਨ ਕਿਸਾਨਾਂ ਦੇ ਵੱਲੋਂ ਇਹੋ ਜਿਹੀਆਂ ਕਾਲਸ ਦਿੱਤੀਆਂ ਜਾ ਰਹੀਆਂ ਨੇ ਕਿ ਇੱਥੇ ਧਰਨਾ ਲਾਇਆ ਜਾਵੇਗਾ, ਉੱਥੇ ਧਰਨਾ ਲਾਇਆ ਜਾਵੇਗਾ। ਕਿਹੋ ਜਿਹੇ ਹਾਲਾਤ ਇਸ ਵਕਤ ਮੌਜੂਦਾ ਨੇ?
ਦੇਖੋ, ਬਿਲਕੁਲ ਜਿਸ ਤਰੀਕੇ ਦੇ ਨਾਲ ਹੁਣ ਹਰ ਇੱਕ ਚੀਜ਼ ਨੂੰ ਲੈ ਕੇ ਧਰਨਾ ਦੇਣ ਦਾ ਕੰਮ ਸ਼ੁਰੂ ਹੋ ਚੁੱਕਾ, ਤਾਂ ਆਮ ਲੋਕਾਂ ਦੇ ਲਈ ਵੀ ਇੱਕ ਵੱਡੀ ਸਮੱਸਿਆ ਪੈਦਾ ਹੋ ਗਈ ਹੈ। ਮੰਗਾਂ ਬਿਲਕੁਲ ਕਹਿ ਸਕਦੇ ਹਾਂ ਕਿ ਤੁਹਾਡੀਆਂ ਜਾਇਜ਼ ਹੋ ਸਕਦੀਆਂ ਨੇ, ਪਰ ਮੰਗਾਂ ਨੂੰ ਟੇਬਲ ਤੇ ਬੈਠ ਕੇ ਹੱਲ ਕਰਾਉਣਾ ਜ਼ਰੂਰੀ ਹੈ। ਦੂਸਰੀ ਚੀਜ਼, ਜੇਕਰ ਤੁਸੀਂ ਤੰਗ ਪਰੇਸ਼ਾਨ ਕਰਨਾ ਤਾਂ ਉਹਨਾਂ ਸਿਆਸੀ ਲੀਡਰਾਂ ਨੂੰ ਕਰੋ ਜਿਹੜੇ ਇਸ ਚੀਜ਼ ਦੇ ਲਈ ਜ਼ਿੰਮੇਵਾਰ ਨੇ ਜਾਂ ਜਿਨ੍ਹਾਂ ਨੇ ਪਾਲਿਸੀ ਤਿਆਰ ਕਰਨੀ ਹੈ।
ਜੀ
ਪਰ ਆਮ ਲੋਕਾਂ ਦਾ ਇਸ ਚੀਜ਼ ਦੇ ਵਿੱਚ ਕੀ ਕਸੂਰ ਹੈ? ਕਦੇ ਰੇਲਾਂ ਬੰਦ, ਕਦੇ ਸੜਕਾਂ ਬੰਦ। ਤੇ ਅੱਜ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ। ਇਸ ਵਕਤ ਜਿਹੜੀ ਇਹ ਤਸਵੀਰ ਤੁਹਾਨੂੰ ਨਜ਼ਰ ਆਏਗੀ ਕਿ ਇਹ ਜਿਹੜਾ ਰੋਡ ਹੈਗਾ, ਇਹ ਜੇਲ੍ਹ ਨੂੰ ਜਾਂਦਾ ਹੋਇਆ ਰੋਡ ਹੈਗਾ, ਜੇਲ੍ਹ ਰੋਡ ਇਸ ਨੂੰ ਕਿਹਾ ਜਾਂਦਾ ਹੈਗਾ। ਦੂਸਰਾ ਪਾਸਾ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਬਲੌਕ ਕਰ ਦਿੱਤਾ ਗਿਆ। ਹਾਲਾਂਕਿ ਹਾਲੇ ਤੱਕ ਜੇਕਰ ਘੜੀ ਤੇ ਨਜ਼ਰ ਮਾਰੀਏ ਤਾਂ 8:05 ਹੋਏ ਆ। ਤੇਜਿੰਦਰ, ਥੋੜੀ ਇਸ ਪਾਸੇ ਤੋਂ ਤਸਵੀਰ ਜ਼ਰੂਰ ਦਿਖਾ ਦਿਓ। ਤੁਹਾਨੂੰ ਇਸ ਪਾਸੇ ਤੋਂ ਜੇਕਰ ਤਸਵੀਰ ਦਿਖਾਈਏ ਤਾਂ ਤੁਸੀਂ ਨਜ਼ਰ ਮਾਰੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਰੋਡ ਹੈਗਾ, ਲਗਭਗ ਪੂਰੇ ਤਰੀਕੇ ਦੇ ਨਾਲ ਇਸ ਨੂੰ ਕਲੋਜ਼ ਕਰ ਦਿੱਤਾ ਗਿਆ ਔਰ ਕੇਵਲ ਇੱਕ ਸਾਈਡ ਹੈ ਜਿਹੜੀ ਉਹ ਚਲਾਈ ਜਾ ਰਹੀ ਹੈਗੀ। ਦੂਸਰੇ ਪਾਸੇ ਤੇਜਿੰਦਰ, ਇਸ ਪਾਸੇ ਤੋਂ ਤਸਵੀਰ ਜ਼ਰੂਰ ਦਿਖਾਈਏ ਤਾਂ ਤੁਹਾਨੂੰ ਟਿੱਪਰ ਦੀ ਜਿਹੜੀ ਕਹ ਲਈਏ ਕਿ ਤਸਵੀਰਾਂ ਨੇ ਉਹ ਨਜ਼ਰ ਆਉਣਗੀਆਂ, ਤੁਹਾਨੂੰ ਲੰਮੇ ਲੰਮੇ ਜਾਮ ਲੱਗਣੇ ਹੋਏ ਨਜ਼ਰ ਆਉਣਗੇ। ਤਾਂ ਹਾਲੇ 8 ਵਜੇ ਜੇਕਰ ਇਹ ਹਾਲਾਤ ਨੇ, ਜਿਵੇਂ ਜਿਵੇਂ ਦਿਨ ਚੜ੍ਹਨਾ, ਕਿਉਂਕਿ ਕੋਈ ਛੁੱਟੀ ਤਾਂ ਹੈ ਨਹੀਂ ਅੱਜ, ਔਰ ਖਾਸ ਤਰੀਕੇ ਦੇ ਨਾਲ ਕਿ 9 ਵਜੇ ਦੇ ਕਰੀਬ ਜਾਂ 9:30 ਵਜੇ ਦੇ ਕਰੀਬ ਜਿਹੜੇ ਸਕੂਲ ਨੇ ਜਾਂ ਜਿਹੜੇ ਕਾਲਜ ਨੇ ਜਾਂ ਜਿਹੜੇ ਕੋਈ ਵਿਅਕਤੀ ਆਪਣੀ ਜੌਬ ਤੇ ਜਾਂਦਾ ਹੈਗਾ, ਉਸ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੁੰਦਾ ਹੈਗਾ। 9 ਤੋਂ 10 ਵਜੇ ਦਾ ਟਾਈਮ ਉਹ ਟਾਈਮ ਹੈ ਜਿਸ ਨੇ ਹਰ ਟਾਈਮ ਬੰਦੇ ਨੇ ਆਫਿਸ ਪਹੁੰਚਣਾ, ਤਾਂ ਉਹਨਾਂ ਨੂੰ ਅੱਜ ਇੱਕ ਲੰਮੇ ਲੰਮੇ ਜਾਮ ਦਾ ਜਿਹੜਾ ਸਾਹਮਣਾ ਹੈਗਾ ਉਹ ਕਰਨਾ ਹੋਇਆ ਪੈ ਸਕਦਾ ਹੈਗਾ। ਇਹ ਤਸਵੀਰ ਤੁਸੀਂ ਦੇਖੋਗੇ ਕਿ ਛੋਟੇ ਜਿਹੇ ਬੱਚੇ ਨੂੰ ਜਿਹੜਾ ਸਕੂਲ ਭੇਜਿਆ ਜਾ ਰਿਹਾ ਸੀਗਾ, ਉਹ ਰਸਤੇ ਦੇ ਵਿੱਚ ਰੁਕਿਆ ਹੋਇਆ ਹੈਗਾ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਸਾਫ਼ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਜਾਮ ਨੇ ਉਹ ਹੁਣ ਤੋਂ ਹੀ ਜਿਹੜੀ ਸਿਚੁਏਸ਼ਨ ਹੈ ਉਹ ਬਣ ਚੁੱਕੀ ਹੈ। ਇਸ ਪਾਸੇ ਦੇਖੋਗੇ ਤਾਂ ਦੋ ਰਸਤੇ ਨੇਗੇ ਜਿਹੜੇ ਇਸ ਰਸਤੇ ਨੂੰ ਜੋੜਦੇ ਨੇਗੇ, ਪਰ ਤਕਰੀਬਨ ਤਕਰੀਬਨ ਜਿਹੜਾ ਕਿਉਂਕਿ ਸਿੰਗਲ ਰਾਹ ਖੁੱਲਾ ਹੋਣ ਕਰਕੇ ਬੱਸਾਂ ਹੋਣ, ਕਾਰਾਂ ਹੋਣ, ਉਹ ਫਸਣੀਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਜਿਵੇਂ ਜਿਵੇਂ ਦਿਨ ਅੱਗੇ ਨੂੰ ਵਧੇਗਾ ਤਾਂ ਇਹ ਜਾਮ ਇਸ ਤੋਂ ਵੀ ਲੰਬੇ ਹੁੰਦੇ ਹੋਏ ਨਜ਼ਰ ਆਉਣਗੇ। ਔਰ ਇਹੀ ਕਾਰਨ ਹੈ ਕਿ ਲਗਾਤਾਰ ਜਿਹੜੇ ਲੋਕ ਨੇ ਉਹਨਾਂ ਦੀ ਪਰੇਸ਼ਾਨੀ ਹੈ ਜਿਹੜੀ ਉਹ ਸਵੇਰੇ 8 ਵਜੇ ਤੋਂ ਸ਼ੁਰੂ ਹੋ ਚੁੱਕੀ ਹੈਗੀ ਔਰ ਤਕਰੀਬਨ ਤਕਰੀਬਨ ਅੱਜ ਸਾਰਾ ਦਿਨ ਇਸ ਤਰੀਕੇ ਦੇ ਨਾਲ ਹੀ ਗੁਜ਼ਰੇਗਾ।
ਜੀ ਜੀ
ਹਾਲਾਂਕਿ ਜੇਕਰ ਪੰਜਾਬ ਦੇ ਅੰਦਰ ਨਜ਼ਰ ਮਾਰੀਏ ਤਾਂ ਪੰਜਾਬ ਦੇ ਅੰਦਰ ਵੱਖ-ਵੱਖ ਜਗ੍ਹਾ ਦੇ ਉੱਪਰ ਨਾਕੇ ਲਗਾ ਦਿੱਤੇ ਗਏ ਨੇ ਤਾਂ ਕਿ ਕੋਈ ਵੀ ਯੂਨੀਅਨ ਹੈ ਜਿਹੜੀ ਉਹ ਇਸ ਜਗ੍ਹਾ ਤੇ ਨਾ ਪਹੁੰਚੇ।
ਬਿਲਕੁਲ ਬਿਲਕੁਲ ਰੋਹਿਤ, ਲਗਾਤਾਰ ਬਣੇ ਰਹੋ। ਸਹਿਯੋਗੀ ਕਮਲਦੀਪ ਸਿੰਘ ਵੀ ਸਾਡੇ ਨਾਲ ਜੋ ਲਾਈਵ ਜੁੜ ਚੁੱਕੇ ਨੇ।
ਪੁਲਿਸ ਦੇ ਵੱਲੋਂ ਬਹੁਤ ਸਾਰੇ ਜਿਹੜੇ
ਕਮਲ ਦਾ ਇੱਕ ਵਾਰੀ ਰੁਖ ਕਰ ਲੈਂਦੇ ਆ। ਕਮਲ, ਇਸ ਵਕਤ ਤੁਸੀਂ ਕਿੱਥੇ ਮੌਜੂਦ ਹੋ? ਹਾਲਾਂਕਿ ਜਿਸ ਹਿਸਾਬ ਦੇ ਨਾਲ ਰੋਹਿਤ ਦੇ ਵੱਲੋਂ ਤਸਵੀਰਾਂ ਸਾਂਝਾ ਕੀਤੀਆਂ ਗਏ ਨੇ, ਹਾਲਾਤ ਹੁਣੇ ਅਜਿਹੇ ਬਣ ਗਏ ਨੇ ਕਿ ਲੋਕ ਸਵੇਰ ਤੋਂ ਹੀ ਪਰੇਸ਼ਾਨ ਹੋਣੇ ਸ਼ੁਰੂ ਹੋ ਗਏ ਨੇ। ਕਿਤੇ ਕਿਤੇ ਬੱਚੇ ਜੋ ਖੜੇ ਨੇ ਸਕੂਲ ਨਹੀਂ ਪਹੁੰਚ ਪਾ ਰਹੇ ਨੇ। ਜਿੱਥੇ ਤੁਸੀਂ ਮੌਜੂਦ ਹੋ ਉੱਥੇ ਕਿਹੋ ਜਿਹੇ ਹਾਲਾਤ ਨੇ? ਹਾਲਾਂਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਜੇਕਰ ਮੈਂ ਨਰਮਾਈ ਵਰਤ ਰਿਹਾ, ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ।
ਇਹ ਬਿਲਕੁਲ ਕੁਲਵਿੰਦਰ, ਦੇਖੋ ਅੱਜ 5 ਤਰੀਕ ਆ ਤੇ 5 ਤਰੀਕ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਚੰਡੀਗੜ੍ਹ ਦੇ ਵਿੱਚ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਪੱਕਾ ਮੋਰਚਾ, ਹਾਲਾਂਕਿ ਪੱਕਾ ਮੋਰਚਾ ਸੀ, ਨਾਲ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਮਿਨੀਮਮ ਇੱਕ ਹਫ਼ਤੇ ਦਾ ਤਾਂ ਸਾਡਾ ਜੋ ਪਲਾਨ ਹੋਏਗਾ ਕਿ ਅਸੀਂ ਮੋਰਚਾ ਲਗਾਵਾਂਗੇ ਲਗਾਵਾਂਗੇ ਜਿੰਨਾ ਸਮਾਂ ਸਾਡੀਆਂ ਮੰਗਾਂ ਦੀ ਪੂਰਤੀ ਨਹੀਂ ਹੁੰਦੀ। ਤਾਂ ਉਸ ਨੂੰ ਲੈ ਕੇ ਜਿੱਥੇ ਕਿਸੇ ਦੇ ਪਰਸੋਂ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ, ਉਹ ਮੀਟਿੰਗ ਬੇਸਿੱਟਾ ਰਹੀ। ਉੱਥੇ ਚੰਡੀਗੜ੍ਹ ਪ੍ਰਸ਼ਾਸਨ ਨੇ ਕਿਸਾਨਾਂ ਨੂੰ ਜਗ੍ਹਾ ਦੇਣ ਤੋਂ ਵੀ ਕੋਰੀ ਨਾ ਕਰ ਦਿੱਤੀ ਕਿ ਤੁਸੀਂ ਕੋਈ ਧਰਨਾ ਪ੍ਰਦਰਸ਼ਨ ਚੰਡੀਗੜ੍ਹ ਦੇ ਵਿੱਚ ਨਹੀਂ ਕਰ ਸਕਦੇ, ਤੁਹਾਨੂੰ ਕੋਈ ਜਗ੍ਹਾ ਨਹੀਂ ਦਿੱਤੀ ਜਾ ਸਕਦੀ। ਜਿਸ ਤੋਂ ਬਾਅਦ ਕਿਸੇ ਦੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਨੂੰ ਲੈ ਕੇ, ਰਾਸਤਿਆਂ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ ਸੀਗੀ ਅਤੇ ਉਹਨਾਂ ਰਾਸਤਿਆਂ ਦੇ ਵਿੱਚੋਂ ਇੱਕ ਰਾਸਤਾ ਪੈਂਦਾ ਜੋ ਇਸ ਮੋਹਾਲੀ ਦੀਆਂ ਲਾਈਟਾਂ ਤੋਂ ਜਗਤਪੁਰਾ ਹੁੰਦੇ ਹੋਏ ਚੰਡੀਗੜ੍ਹ ਐਂਟਰ ਹੁੰਦੇ ਆ, ਉਸ ਰਾਸਤੇ ਦੇ ਉੱਪਰ ਅਸੀਂ ਜਿਹੜਾ ਇਸ ਸਮੇਂ ਮੌਜੂਦ ਆ। ਹਾਲਾਂਕਿ ਜਿਹੜੀ ਬੈਰੀਕੇਟਿੰਗ ਤੁਸੀਂ ਦੇਖ ਸਕਦੇ ਹੋ, ਪਰ ਇਸ ਬੈਰੀਕੇਡ ਨੂੰ ਇਸ ਤਰੀਕੇ ਨਾਲ ਨਾ ਦੇਖਿਆ ਜਾਵੇ ਕਿ ਇਹ ਮੁਕੰਮਲ ਤੌਰ ਤੇ ਬੰਦ ਕੀਤਾ ਜਾਏਗਾ। ਫਿਲਹਾਲ ਦੀ ਘੜੀ ਦੇ ਵਿੱਚ ਰਾਸਤਾ ਜ਼ਰੂਰ ਚੱਲ ਰਿਹਾ, ਹਾਲਾਂਕਿ ਬੈਰੀਕੇਟਿੰਗ ਕਰਕੇ ਜਿਹੜੇ ਕਿ ਇੱਕ ਸਿੰਗਲ ਸਿੰਗਲ ਗੱਡੀ ਕਰਕੇ ਟਪਾਈ ਜਾ ਰਹੀ ਹੈ, ਅੱਗੇ ਲੰਘਾਈ ਜਾ ਰਹੀ ਹੈ। ਉਸ ਤੋਂ ਇਲਾਵਾ ਬਕਾਇਦਾ ਜਿਹੜੀ ਕਿਸੇ ਗੱਡੀ ਤੇ ਕੋਈ ਸ਼ੱਕ ਹੁੰਦਾ, ਉਸ ਗੱਡੀ ਦੀ ਬਕਾਇਦਾ ਚੈਕਿੰਗ ਕੀਤੀ ਜਾਂਦੀ ਹੈ। ਦੂਸਰੀ ਗੱਲ, ਜਿਹੜਾ ਇਹ ਰਾਸਤਾ ਇਹ ਇੱਕ ਖੁੱਲ੍ਹਾ ਰਾਸਤਾ ਹੈ, ਕਿਉਂਕਿ ਇਹ ਕਾਫੀ ਲੰਬੀ ਰੋਡ, ਚੌੜੀ ਰੋਡ ਹੈ, ਜਿਸ ਕਰਕੇ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਟ੍ਰੈਫਿਕ ਜਾਮ ਦੀ ਇੱਥੇ ਕੋਈ ਸਮੱਸਿਆ ਹਜੇ ਤੱਕ ਤਾਂ ਨਹੀਂ ਆ ਰਹੀ। ਪਰ 8 ਵਜੇ ਤੋਂ ਲੈ ਕੇ 10 ਵਜੇ ਤੱਕ ਦਾ ਜਿਹੜਾ ਪੀਕ ਟਾਈਮ ਰਹੇਗਾ, ਉਸ ਟਾਈਮ ਦੇ ਦਰਮਿਆਨ ਕਿਸੇ ਦੇ ਬਹੁਤ ਸਾਰੀਆਂ ਗੱਡੀਆਂ ਨੇ, ਜਿਨ੍ਹਾਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਕਿਸੇ ਦੇ ਹੋਰ ਲੋਕਾਂ ਨੇ ਕੰਮਕਾਜ ਲਈ ਚੰਡੀਗੜ੍ਹ ਜਾਣਾ ਹੁੰਦਾ, ਆਪਣੇ ਦਫ਼ਤਰੀ ਕੰਮਕਾਜ ਹੋਣ ਜਾਂ ਆਪਣੇ ਨਿੱਜੀ ਕੰਮਕਾਜ ਹੋਣ, ਤਾਂ 8 ਵਜੇ ਤੋਂ ਲੈ ਕੇ 10 ਵਜੇ ਤੱਕ ਦਾ ਪੀਕ ਟਾਈਮ ਰਹਿੰਦਾ। ਅਤੇ ਪੀਕ ਟਾਈਮ ਦੇ ਨਾਲ ਨਾਲ ਹੀ ਜਿਹੜਾ ਕਹਿ ਸਕਦੇ ਆ ਲੋਕਾਂ ਨੂੰ ਹੁਣ ਲੰਘਾਇਆ ਜਾ ਰਿਹਾ। ਪਰ ਉਸ ਤੋਂ ਬਾਅਦ ਕਿਉਂਕਿ ਜੋ ਕਿਸਾਨ ਸੰਗਠਨਾਂ ਦੇ ਆਉਣ ਦੀ ਜਾਂ ਜਥੇਬੰਦੀਆਂ ਦੇ ਆਉਣ ਦੀ ਕਾਲ ਵੀ ਆ, ਜੇਕਰ ਕਿਸਾਨ ਪਹੁੰਚਦੇ ਵੀ ਨੇ ਤਾਂ ਚੰਡੀਗੜ੍ਹ ਤੱਕ ਵੈਸੇ ਤਾਂ ਪਹੁੰਚਣਾ ਔਖਾ ਹੋਇਆ ਪਿਆ ਕਿਸਾਨ ਜਥੇਬੰਦੀਆਂ ਦਾ, ਪਰ ਜੇਕਰ ਪਹੁੰਚਦੇ ਵੀ ਨੇ ਤਾਂ 2 ਵਜੇ ਤੱਕ ਕਿਸਾਨ ਜਥੇਬੰਦੀਆਂ ਇੱਥੇ ਪਹੁੰਚਣਗੀਆਂ। ਉਸ ਨੂੰ ਲੈ ਕੇ ਵੀ ਜਿਹੜੇ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ ਨੇ।
ਜੀ
ਬੈਰੀਕੇਟਿੰਗ ਦੇ ਅੱਗੇ ਤੁਸੀਂ ਦੇਖ ਸਕਦੇ ਹੋ ਟਿੱਪਰ ਨੇ, ਜਿਹੜੇ ਮਿੱਟੀ ਦੇ ਭਰੇ ਹੋਏ ਟਿੱਪਰ ਨੇ ਜਾਂ ਖਾਲੀ ਟਿੱਪਰ ਨੇ, ਉਹ ਟਿੱਪਰ ਇੱਥੇ ਲਿਆਂਦੇ ਗਏ ਨੇ। ਲੋੜ ਪੈਣ ਤੇ, ਜ਼ਰੂਰਤ ਪੈਣ ਤੇ ਇਸ ਰਾਸਤੇ ਨੂੰ ਜੇਕਰ ਬੰਦ ਕਰਨਾ ਪਿਆ ਤਾਂ ਬੰਦ ਵੀ ਕੀਤਾ ਜਾ ਸਕਦਾ। ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਰਾਸਤੇ ਦੇ ਉੱਪਰ ਜਿਹੜੀ ਬੈਰੀਕੇਟਿੰਗ ਹੈ ਉਸ ਨੂੰ ਮੁਕੰਮਲ ਤੌਰ ਤੇ ਬੰਦ ਕਰਕੇ ਕਿਸਾਨਾਂ ਨੂੰ ਇੱਥੇ ਰੋਕਿਆ ਵੀ ਜਾ ਸਕਦਾ ਜੇਕਰ ਕਿਸਾਨ ਸੰਗਠਨ ਇੱਥੇ ਪਹੁੰਚਦੇ ਨੇ। ਦੂਸਰੀ ਗੱਲ ਜੋ ਕਹਿ ਸਕਦੇ ਆ ਚੰਡੀਗੜ੍ਹ ਪੁਲਿਸ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ, ਉਹਨਾਂ ਵੱਲੋਂ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਸੀ ਕਿ ਇਹਨਾਂ ਸੜਕਾਂ ਦੇ ਉੱਪਰ ਜਿਹੜਾ ਜਾਮ ਹੋ ਸਕਦਾ ਕਿਉਂਕਿ ਬੈਰੀਕੇਟਿੰਗ ਹੋਏਗੀ, ਨਾਕੇਬੰਦੀ ਹੋਏਗੀ, ਤਾਂ ਉਸ ਕਰਕੇ ਇਹ ਸਮੱਸਿਆ ਆ ਸਕਦੀ ਹੈ। ਤਾਂ ਇੱਕ ਅਲਟਰਨੇਟ ਰੂਟ ਹੈ ਜਿਹੜੇ ਉਹਨਾਂ ਰਾਸਤਿਆਂ ਦੇ ਜ਼ਰੀਏ ਜਿਹੜੇ ਕਿ ਲੋਕੀ ਲੰਘਣ ਦੀ ਕੋਸ਼ਿਸ਼ ਕਰਨ, ਇਹ ਪਹਿਲਾਂ ਹੀ ਲੋਕਾਂ ਨੂੰ ਜਿਹੜੇ ਕਿ ਚੰਡੀਗੜ੍ਹ ਪੁਲਿਸ ਵੱਲੋਂ ਦੱਸ ਦਿੱਤਾ ਗਿਆ ਸੀ। ਅਤੇ ਬਾਕੀ ਦੇ ਜਿਹੜੇ 12 ਰਾਸਤੇ ਨੇ, ਜਿਹੜੇ 12 ਰਾਸਤੇ ਪੰਜਾਬ ਨੂੰ ਚੰਡੀਗੜ੍ਹ ਦੇ ਨਾਲ ਜੋੜਦੇ ਨੇ, ਉਹਨਾਂ 12 ਦੇ 12 ਰਾਸਤੇ ਦੇ ਉੱਪਰ ਜਿਹੜੀ ਕਿ ਬੈਰੀਕੇਟਿੰਗ ਆ ਉਹ ਇਸ ਸਮੇਂ ਦੇਖਣ ਨੂੰ ਮਿਲ ਰਹੀ ਹੈ ਅਤੇ ਬਕਾਇਦਾ ਜੋ ਪੁਲਿਸ ਅਧਿਕਾਰੀ ਨੇ ਉਹ ਉਹਨਾਂ ਬੈਰੀਕੇਟਿੰਗ ਦੇ ਉੱਪਰ ਤੈਨਾਤ ਨੇ। ਜਦੋਂ ਕਿਸੇ ਦੇ ਪੁਲਿਸ ਨੂੰ ਇਨਫੋਰਮੇਸ਼ਨ ਆਏਗੀ ਕਿ ਕਿਸਾਨ ਜਥੇਬੰਦੀਆਂ ਨਜ਼ਦੀਕ ਆ ਚੁੱਕੇ ਨੇ, ਮੋਹਾਲੀ ਦੇ ਵਿੱਚ ਐਂਟਰ ਹੋ ਚੁੱਕੇ ਨੇ, ਉਸ ਸਮੇਂ ਇਹ ਬੈਰੀਕੇਡ ਮੁਕੰਮਲ ਤੌਰ ਤੇ ਰਸਤਾ ਬੰਦ ਕਰ ਦੇਗੀ।
ਠੀਕ ਹੈ ਕਮਲ, ਇੱਕ ਵਾਰੀ ਮੁੜ ਤੋਂ ਰੋਹਿਤ ਦਾ ਰੁਖ ਕਰ ਲੈਂਦੇ। ਰੋਹਿਤ ਜੀ, ਜਿਸ ਹਿਸਾਬ ਦੇ ਹਾਲਾਤ ਅੱਜ ਬਣੇ ਹੋਏ ਨੇ, ਹਾਲਾਂਕਿ ਲੋਕ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਸੀ, ਪਰ ਇਹ ਲੋਕ ਨੇ ਜੇ ਹੁਣ ਪਰੇਸ਼ਾਨੀ ਨੂੰ ਵੇਖਦੇ ਹੋਏ ਕਿਸਾਨਾਂ ਦੇ ਖਿਲਾਫ ਹੋਣੇ ਸ਼ੁਰੂ ਹੋ ਗਏ ਨੇ। ਕਿਵੇਂ ਪੁਲਿਸ ਇਸ ਚੀਜ਼ ਦੇ ਨਾਲ ਨਜਿੱਠੇਗੀ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਉਣ ਦਿੱਤੀ ਜਾਵੇ?
ਦੇਖੋ, ਖਾਸ ਤਰੀਕੇ ਦੇ ਨਾਲ ਹੁੰਦਾ ਕੀ ਹੈ ਨਾ ਕਿ ਕੋਈ ਵੀ ਹੱਕੀ ਮੰਗਾਂ ਦੇ ਲਈ ਤੁਸੀਂ ਆਪਣਾ ਕੰਮ ਕਰੋ, ਬਿਲਕੁਲ ਲੋਕ ਤੁਹਾਡਾ ਸਾਥ ਦੇਣਗੇ। ਤੁਹਾਡੇ ਯਾਦ ਹੋਏਗਾ ਜਦੋਂ 2020 ਦੇ ਵਿੱਚ ਦਿੱਲੀ ਦੇ ਅੰਦਰ ਕਿਸਾਨੀ ਅੰਦੋਲਨ ਲੱਗਦਾ ਹੈ ਤਾਂ ਇੱਕ ਇੱਕ ਕਰਕੇ ਤਮਾਮ ਪਿੰਡਾਂ ਦੇ ਅੰਦਰ ਡਿਊਟੀਆਂ ਬੰਨ੍ਹ ਦਿੱਤੀਆਂ ਜਾਂਦੀਆਂ ਨੇ ਕਿ ਭਾਈ ਘਰ ਦਾ ਕੰਮ ਛੱਡੋ ਪਰ ਦਿੱਲੀ ਚੱਲੋ, ਔਰ ਉਹ ਮੋਰਚੇ ਦੀ ਜਿੱਤ ਵੀ ਹੋਈ।
ਬਿਲਕੁਲ ਸਹੀ।
ਪਰ ਉਸ ਮੋਰਚੇ ਨੇ ਜਿੱਥੇ ਐਡਾ ਵੱਡਾ ਜਿਹੜਾ ਕਹ ਲਈਏ ਕਿ ਫਾਇਦਾ ਲੋਕਾਂ ਦਾ ਕੀਤਾ, ਪਰ ਉੱਥੇ ਹੀ ਇੱਕ ਕਿਸਾਨ ਆਗੂ ਨੂੰ ਇਹ ਸ਼ਾਇਦ ਲੱਗਣ ਲੱਗ ਗਿਆ ਕਿ ਸਾਡੇ ਕੋਲੇ ਪਾਵਰ ਬਹੁਤ ਆ। ਹੁਣ ਜਿਹੜਾ ਇਸ਼ੂ ਕੀ ਆ ਰਿਹਾ ਹੈਗਾ, ਹੁੰਦਾ ਕੀ ਹੈ ਕਿ ਵਾਕਿਆ ਦੇ ਵਿੱਚ ਇਹ ਗੱਲ ਸਹੀ ਹੈ, ਜੇਕਰ ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਤੁਸੀਂ ਪਿੰਡਾਂ ਦੇ ਵਿੱਚ ਚੈੱਕ ਕਰ ਲਓ ਕਿ ਝਗੜਾ ਨੂੰਹ ਧੀ ਦਾ, ਕਿਸਾਨ ਆਗੂ ਕਹਿੰਦੇ ਹੱਲ ਅਸੀਂ ਕਰਾਵਾਂਗੇ। ਇਮੀਗ੍ਰੇਸ਼ਨ ਤੱਕ ਦਾ ਜਿਹੜਾ ਰੌਲਾ ਪੈ ਜਾਂਦਾ ਹੈਗਾ, ਕਿਸਾਨ ਆਗੂ ਜਾ ਕੇ ਧਰਨਾ ਲਾ ਆਉਂਦੇ ਨੇਗੇ। ਬਹੁਤ ਸਾਰੇ ਚੀਜ਼ਾਂ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਸ਼ਾਇਦ ਦਖਲਅੰਦਾਜ਼ੀ ਦੀ ਲੋੜ ਨਹੀਂ ਹੁੰਦੀ, ਕਿਉਂਕਿ ਹੋਰ ਉਹਨਾਂ ਦੇ ਲਈ ਜਿਹੜੇ ਮਹਿਕਮੇ ਆ ਉਹ ਬਣੇ ਹੋਏ ਆ। ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਹੋਇਆ ਕੀ, ਤੁਹਾਨੂੰ ਮੈਂ ਤਾਜ਼ੀ ਐਗਜ਼ਾਮਪਲ ਦੱਸ ਦਿਆਂਗਾ। ਪਿਛਲੇ ਸਾਲਾਂ ਦੇ ਵਿੱਚ ਕੀ ਹੋਇਆ ਕਿ ਇੱਕ ਮਹਿਕਮੇ ਦੇ ਵਿੱਚ ਬਦਲੀਆਂ ਕਰ ਦਿੱਤੀਆਂ ਗਈਆਂ। ਪਿਛਲੀ ਸਰਕਾਰ ਜਦੋਂ ਜਾ ਰਹੀ ਸੀ ਤਾਂ ਉਹ ਸਰਕਾਰ ਨੇ ਜਾਂਦੇ ਜਾਂਦੇ ਬਦਲੀਆਂ ਕਰਤੀਆਂ। ਬਦਲੀਆਂ ਕਰਕੇ ਹੋਇਆ ਕੀ ਕਿ ਕੁਝ ਸਕੂਲ ਅਜਿਹੇ ਸੀ ਜਿੱਥੇ ਕਹਿੰਦੇ ਕੋਈ ਮਾਸਟਰ ਹੀ ਨਹੀਂ ਬਚਿਆ, ਉਹਦੀ ਵੀ ਬਦਲੀ ਚੱਕ ਕੇ ਕਿਸੇ ਹੋਰ ਕਰ ਦਿੱਤੀ ਗਈ। ਦੂਸਰੇ ਪਾਸੇ ਜਦੋਂ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਮੀਤ ਹੇਅਰ ਬਣਦੇ ਨੇ ਤਾਂ ਮੀਤ ਹੇਅਰ ਦੇ ਵੱਲੋਂ ਉਹ ਬਦਲੀਆਂ ਰੱਦ ਕਰ ਦਿੱਤੀਆਂ ਜਾਂਦੀਆਂ ਨੇ। ਕਿਸਾਨ ਆਗੂਆਂ ਨੇ ਮੀਤ ਹੇਅਰ ਦੇ ਘਰ ਮੂਹਰੇ ਧਰਨਾ ਲਾ ਲਿਆ ਕਿ ਜੀ ਇਹ ਬਦਲੀਆਂ ਰੱਦ ਨਹੀਂ ਕੀਤੀਆਂ ਜਾਣ, ਜਿਵੇਂ ਹੈ ਉਵੇਂ ਰੱਖੀਆਂ ਜਾਣ। ਮੀਤ ਹੇਅਰ ਨੇ ਕਿਸਾਨਾਂ ਦੇ ਨਾਲ ਬੈਠੇ ਔਰ ਮੀਤ ਹੇਅਰ ਨੇ, ਕਿਉਂਕਿ ਮੇਰੇ ਉਹ ਧਿਆਨ 'ਚ ਗੱਲ ਆ, ਮੈਂ ਇਸ ਕਰਕੇ ਇਹ ਗੱਲ ਸੁਣਾ ਰਿਹਾ, ਸ਼ਾਇਦ ਇਹ ਗੱਲ ਕਦੇ ਮੀਤ ਹੇਅਰ ਨੇ ਵੀ ਨਾ ਤੁਹਾਨੂੰ ਦੱਸੀ ਹੋਵੇ। ਤਾਂ ਮੀਤ ਹੇਅਰ ਸਾਹਿਬ ਨੇ ਕਿਹਾ ਕਿ ਭਾਈ ਤੁਸੀਂ ਮੈਨੂੰ ਇਹ ਦੱਸੋ, ਜਿਹੜਾ ਸਕੂਲ ਖਾਲੀ ਹੋ ਗਿਆ, ਉੱਥੇ ਕੋਈ ਟੀਚਰ ਨਹੀਂ ਰਿਹਾ, ਤੁਸੀਂ ਚੱਕ ਕੇ ਕਹਿ ਰਹੇ ਹੋ ਕਿ ਬਦਲੀਆਂ ਜਿਵੇਂ ਹੈ ਉਵੇਂ ਰੱਖੀਆਂ ਜਾਣ, ਕੱਲ੍ਹ ਨੂੰ ਤੁਸੀਂ ਫੇਰ ਧਰਨਾ ਲਾ ਦੋਗੇ ਕਿ ਇਹ ਸਕੂਲ ਖਾਲੀ ਹੈ ਇਸ ਕਰਕੇ ਇੱਥੇ ਟੀਚਰ ਭੇਜਿਆ ਜਾਣ, ਤਾਂ ਕਿਉਂ ਨਾ ਹੁਣ ਤੋਂ ਹੀ ਇਹ ਚੀਜ਼ ਨੂੰ ਸੈੱਟ ਕਰ ਦਿੱਤਾ ਜਾਵੇ। ਕਹਿਣ ਦਾ ਭਾਵ ਕਿ ਪਹਿਲਾਂ ਚੀਜ਼ ਨੂੰ ਸਮਝਿਆ ਜਾਵੇ, ਉਸ ਤੋਂ ਬਾਅਦ ਉਸ ਦੇ ਖਿਲਾਫ ਧਰਨਾ ਲਾਇਆ ਜਾਵੇ, ਨਾ ਕਿ ਇਹ ਕਿ ਠੀਕ ਹੈ ਜੀ ਇਹ ਮੁੱਦਾ ਲੱਗ ਰਿਹਾ ਹੈਗਾ ਇਹਦੇ ਤੇ ਧਰਨਾ ਲਾ ਦਿੱਤਾ ਜਾਵੇ। ਇਹ ਸਭ ਤੋਂ ਵੱਡੀ ਜਿਹੜੀ ਕਮੀ ਹੈ ਉਹ ਅੱਜ ਨਜ਼ਰ ਆ ਰਹੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਧਰਨਾ ਨਾ ਲਾਓ, ਧਰਨੇ ਲਾਓ, ਰੱਜ ਕੇ ਲਾਓ ਧਰਨੇ, ਪਰ ਧਰਨਿਆਂ ਦੇ ਲਈ ਇੱਕ ਜਗ੍ਹਾ ਪ੍ਰੋਪਰਲੀ ਮਿੱਥ ਲਈ ਜਾਵੇ, ਧਰਨਿਆਂ ਦੇ ਲਈ ਇੱਕ ਉਹ ਲੋਕੇਸ਼ਨ ਰੱਖੀ ਜਾਵੇ। ਤੁਸੀਂ ਧਰਨੇ ਕਿੱਥੇ ਲਾ ਰਹੇ ਹੋ? ਉਸ ਜਗ੍ਹਾ ਤੇ ਜਿੱਥੇ ਪਰੇਸ਼ਾਨੀ ਆਮ ਲੋਕਾਂ ਨੂੰ ਹੋ ਰਹੀ ਹੈਗੀ।
ਜੀ।
ਇਹਨਾਂ ਸੜਕਾਂ ਤੋਂ ਕਿਹਨੇ ਲੰਘਣਾ ਹੈਗਾ? ਆਮ ਲੋਕਾਂ ਨੇ ਲੰਘਣਾ। ਕੋਈ ਦਿਹਾੜੀਦਾਰ ਮਜ਼ਦੂਰ ਹੋਏਗਾ, ਕੋਈ ਦਿਹਾੜੀ ਤੇ ਜਾ ਰਿਹਾ ਹੋਏਗਾ, ਕੋਈ ਕੰਮ ਤੇ ਜਾ ਰਿਹਾ ਹੋਏਗਾ, ਪਰੇਸ਼ਾਨ ਉਹ ਹੋ ਰਿਹਾ। ਜੇਕਰ ਤੁਹਾਨੂੰ ਲੱਗ ਰਿਹਾ ਕਿ ਧਰਨੇ ਲਾਉਣੇ ਬਣਦੇ ਆ ਤਾਂ ਸਿਆਸੀ ਲੀਡਰਾਂ ਦੇ ਖਿਲਾਫ ਲਾਏ ਜਾਣ। ਸਿਆਸੀ ਲੀਡਰਾਂ ਦੇ ਘਰ ਕੋਈ ਕਿਸਾਨਾਂ ਦੇ ਆਗੂਆਂ ਦੇ ਘਰ ਤੋਂ ਲੁਕੇ ਹੋਏ ਨਹੀਂ ਜਾਂ ਕੋਈ ਬਹੁਤੀ ਦੂਰ ਨਹੀਂ, ਤੁਸੀਂ ਉੱਥੇ ਧਰਨੇ ਲਾ ਲਓ। ਸਰਕਾਰੀ ਰਿਹਾਇਸ਼ਾਂ ਹਰ ਇੱਕ ਕਿਸਾਨ ਆਗੂ ਨੂੰ ਪਤਾ ਹੈ ਕਿ ਕਿੱਥੇ ਹੈ ਕਿੱਥੇ ਨਹੀਂ ਹੈਗੀਆਂ, ਉੱਥੇ ਧਰਨੇ ਲਾ ਲਓ।
ਜੀ।
ਜੇਕਰ ਕਿਸੇ ਚੀਜ਼ ਦਾ ਸੇਕ ਸਿਆਸੀ ਲੀਡਰਾਂ ਨੂੰ ਮਿਲੇਗਾ ਤਾਂ ਸ਼ਾਇਦ ਉਸ ਦਾ ਕੋਈ ਬਦਲਾਅ ਵੀ ਨਜ਼ਰ ਆਏਗਾ। ਪਰ ਜਦੋਂ ਸੜਕਾਂ ਰੋਕ ਦਿੱਤੀਆਂ ਜਾਂਦੀਆਂ ਨੇ, ਕਹਿ ਦਿੱਤਾ ਜਾਂਦਾ ਕਿ 2 ਦਿਨਾਂ ਦੇ ਲਈ ਪੰਜਾਬ ਬੰਦ ਹੈ, ਇੱਕ ਦਿਨ ਦੇ ਲਈ ਪੰਜਾਬ ਬੰਦ ਹੈ, ਤਾਂ ਉਸ ਦਿਨ ਸਭ ਤੋਂ ਜ਼ਿਆਦਾ ਖੱਜਲ ਖੁਆਰ ਤੁਸੀਂ ਦੇਖੋਗੇ ਤਾਂ ਹੁੰਦੇ ਹੋਏ ਨਜ਼ਰ ਆਉਣਗੇ ਆਮ ਲੋਕ। ਫੇਰ ਕਹਿ ਦਿੱਤਾ ਜਾਂਦਾ ਕਿ ਜੀ ਐਂਬੂਲੈਂਸ ਨੂੰ ਰਸਤਾ ਨਹੀਂ ਰੋਕਿਆ ਜਾਏਗਾ, ਐਂਬੂਲੈਂਸ ਨੂੰ ਰਸਤਾ ਛੱਡਿਆ ਜਾਏਗਾ, ਪਰ ਇੱਕ ਐਂਬੂਲੈਂਸ ਨੂੰ ਘੱਟੋ ਘੱਟ 10 ਕਿਲੋਮੀਟਰ, 20 ਕਿਲੋਮੀਟਰ, 30 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਦੇ ਲਈ ਘੱਟੋ ਘੱਟ 35 ਥਾਵਾਂ ਤੇ ਇਹ ਦੱਸ ਕੇ ਆਉਣਾ ਪੈਂਦਾ ਹੈਗਾ ਕਿ ਭਾਈ ਮੈਂ ਐਂਬੂਲੈਂਸ ਹੈ, ਇਸ ਦੇ ਵਿੱਚ ਮਰੀਜ਼ ਪਿਆ ਹੋਇਆ ਹੈਗਾ।
ਬਿਲਕੁਲ ਬਿਲਕੁਲ ਜੀ।
ਫੇਰ ਕਹਿਣਗੇ ਕਿ ਐਮਰਜੈਂਸੀ ਸੇਵਾ ਜਿਹੜੀ ਉਹ ਚਾਲੂ ਰੱਖੀ ਜਾਏਗੀ, ਕਿਸੇ ਨੂੰ ਨਹੀਂ ਰੋਕਿਆ ਜਾਏਗਾ।
ਜੀ ਜੀ ਰੋਹਿਤ ਜੀ, ਲਗਾਤਾਰ ਬਣੇ ਰਹੋ, ਸਮਾਂ ਬਹੁਤ ਘੱਟ ਹੈ।
ਮੇਰੇ ਖੁਦ ਦੇ ਯਾਦ।
ਇੱਕ ਵਾਰ ਅਸੀਂ ਕਮਲ ਦਾ ਰੁਖ ਕਰ ਲੈਂਦੇ ਹਾਂ। ਕਮਲ, ਜਿੱਥੇ ਤੁਸੀਂ ਇਸ ਵਕਤ ਮੌਜੂਦ ਹੋ, ਕਿੰਨੀ ਕੁ ਪੁਲਿਸ ਉੱਥੇ ਤਾਇਨਾਤ ਕੀਤੀ ਗਈ ਹੈ? ਕਿਉਂਕਿ ਹਾਲਾਤ ਸੁਖਾਵੇਂ ਬਣੇ ਰਹਿਣ, ਕਿਉਂਕਿ ਲੋਕ ਵੀ ਅੱਜ ਗੁੱਸੇ ਦੇ ਵਿੱਚ ਨਜ਼ਰ ਆਉਣਗੇ, ਲੋਕਾਂ ਦੇ ਕੰਮਕਾਜ ਠੱਪ ਹੋ ਜਾਂਦੇ ਨੇ, ਲੋਕ ਆਪਣੇ ਕੰਮਾਂ ਕਾਰਾਂ ਤੇ ਜਾਣ ਦੇ ਲਈ ਲੇਟ ਹੋ ਜਾਂਦੇ। ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ ਦੱਸੋ ਕਿ ਕਿਹੋ ਜਿਹੇ ਹਾਲਾਤ ਨੇ, ਪੁਲਿਸ ਕਿੰਨੀ ਕੁ ਉੱਥੇ ਮੌਜੂਦ ਹੈ?
ਇਹ ਬਿਲਕੁਲ ਕੁਲਵਿੰਦਰ, ਇੱਕ ਵਾਰ ਦੁਬਾਰਾ ਤੋਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਪੁਲਿਸ ਨੂੰ ਲੈ ਕੇ। ਹਾਲਾਂਕਿ ਹਜੇ ਇਸ ਸਮੇਂ ਚੰਡੀਗੜ੍ਹ ਪੁਲਿਸ ਹੀ ਹੈ ਜਿਹੜੀ ਕਿ ਇੱਥੇ ਤੈਨਾਤ ਕੀਤੀ ਗਈ ਹੈ ਤੇ ਜੇਕਰ ਜ਼ਰੂਰਤ ਪੈਂਦੀ ਹੈ ਤਾਂ ਜਿਸ ਤਰੀਕੇ ਅਰਧਸੈਨਿਕ ਬਲਾਂ ਦੀਆਂ ਕਿਸੇ ਦੇ ਵਰਤੋਂ ਕਰਨੀ ਹੋਵੇ, ਉਹਨਾਂ ਦੀ ਜਿਹੜੀ ਵਰਤੋਂ ਲਈ ਜਾ ਸਕਦੀ ਹੈ, ਤਾਂ ਉਸ ਤਰੀਕੇ ਦੇ ਨਾਲ ਜਿਹੜੀ ਕਿ ਇਸ ਸਮੇਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਹਜੇ ਇਹ ਨਹੀਂ ਕਹਿ ਸਕਦੇ ਕਿ ਰਾਸਤੇ ਬੰਦ ਕਰ ਦਿੱਤਾ ਗਿਆ ਇਹ ਰਾਸਤਾ ਜਿੱਥੇ ਆਮ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੋਗੀ। ਜ਼ਰੂਰ ਹੈ ਕਿ ਜਿਹੜਾ ਰਾਸਤਾ ਉਸ ਨੂੰ ਹੋਰ ਭੀੜਾ ਕਰ ਦਿੱਤਾ ਗਿਆ ਕਿ ਇੱਕ ਤਰੀਕੇ ਦੇ ਨਾਲ ਪੂਰੀ ਨਿਗਰਾਨੀ ਦੇ ਨਾਲ ਲੋਕਾਂ ਨੂੰ ਅੱਗੇ ਲੰਘਾਇਆ ਜਾ ਰਿਹਾ। ਦੂਸਰੀ ਤਰਫ ਜਿਸ ਤਰੀਕੇ ਕਹਿ ਸਕਦੇ ਹਾਂ ਮੁਸ਼ਕਲਾਂ ਦੀ ਗੱਲ ਆਉਂਦੀ ਹੈ, ਕਿਉਂਕਿ ਇਹ ਤਾਂ ਪੱਕੀ ਜਿਹੀ ਗੱਲ ਹੈ ਕਿ ਆਮ ਲੋਕਾਂ ਨੂੰ ਅੱਜ ਮੁਸ਼ਕਲਾਂ ਆਉਣਗੀਆਂ ਆਉਣਗੀਆਂ। ਉਹਨਾਂ 12 ਰਾਸਤੇ, ਜਿਨ੍ਹਾਂ 12 ਰਾਸਤੇ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਹਨਾਂ 12 ਰਾਸਤਿਆਂ ਦੇ ਵਿੱਚ ਆਮ ਲੋਕਾਂ ਨੂੰ ਬਹੁਤ ਜ਼ਰੂਰ ਦਿੱਕਤ ਪਰੇਸ਼ਾਨੀਆਂ ਆਉਣਗੀਆਂ।
ਬਿਲਕੁਲ ਜੀ।
ਪਰ ਦੂਸਰੀ ਤਰਫ ਦੇਖਿਆ ਜਾਵੇ ਤਾਂ ਹਜੇ ਤੱਕ ਜਿਹੜਾ ਕਿ ਮੁਕੰਮਲ ਰਾਸਤੇ ਨੇ ਉਹ ਨਹੀਂ ਬੰਦ ਹੋਏ, ਪਰ ਜਦੋਂ ਮੁਕੰਮਲ ਰਾਸਤੇ ਬੰਦ ਹੋ ਗਏ ਉਦੋਂ ਜਿਨ੍ਹਾਂ ਲੋਕਾਂ ਨੇ ਮੋਹਾਲੀ ਤੋਂ ਚੰਡੀਗੜ੍ਹ ਜਾਣਾ ਜਾਂ ਚੰਡੀਗੜ੍ਹ ਤੋਂ ਮੋਹਾਲੀ ਆਉਣਾ, ਤਾਂ ਉਸ ਸਮੇਂ ਬਹੁਤ ਸਾਰੀਆਂ ਦਿੱਕਤ ਪਰੇਸ਼ਾਨੀਆਂ ਆਉਣਗੀਆਂ ਅਤੇ ਇਸ ਸਮੇਂ ਪੁਲਿਸ ਜਿਹੜੀ ਆਪਣੀਆਂ ਤਿਆਰੀਆਂ ਕਰਦੀ ਹੋਈ ਦਿਖਾਈ ਦੇ ਰਹੀ ਹੈ।